ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਦੇ ਅਧੀਨ ਆਉਂਦੇ ਇਲਾਕਾ ਗੁਰੂ ਨਾਨਕਪੁਰਾ ਦੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਵਿੱਚ ਹੋਇਆ ਆਪਸੀ ਝਗੜਾ ਇੰਨਾ ਕੁ ਵੱਧ ਗਿਆ ਕਿ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਦੋਵੇਂ ਧਿਰਾਂ ਦੇ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਵਿੱਚ ਵੀ ਦਾਖਲ ਕਰਵਾਇਆ ਗਿਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਗੁਰਮੀਤ ਸਿੰਘ ਭੋਲਾ, ਜੋ ਕਿ ਇੱਕ ਸਮਾਜ ਸੇਵਕ ਵੀ ਹੈ, ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਕਾਰਨ ਇਲਾਜ ਦੇ ਲਈ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਫਿਲਹਾਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦੀ ਹਾਲਤ ਬਹੁਤ ਗੰਭੀਰ ਹੈ ਅਤੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਹਾਂਜੀ ਸਰ, ਕੀ ਨਾਮ ਹੈ, ਕੀ ਕੁਛ ਹੋਇਆ ਹੈ?
ਮੇਰਾ ਸੰਜੀਵ ਕੁਮਾਰ ਨਾਮ ਹੈ ਜੀ।
ਇਹ ਕਿਹੜੇ ਇਲਾਕੇ ਦੀ ਬਾਤ ਹੈ?
ਮੈਂ ਗੁਰੂ ਨਾਨਕਪੁਰੇ ਰੋਡੇ ਸ਼ਾਹ ਰਹਿੰਦਾ ਜੀ।
ਹੋਇਆ ਕੀ ਸੀਗਾ?
ਮੈਂ ਭੋਲੇ ਦੇ ਮਾਸੀ ਦਾ ਮੁੰਡਾ ਹੈ ਤੇ ਛਿੰਦੀ ਭਲਵਾਨ ਗੱਡੀ ਕੱਢਣ ਗਿਆ ਸੀਗਾ ਗੋਦਾਮ ਤੋਂ ਤੇ ਸਤਵੀਰ ਉਹਦੇ ਪਿੱਛੇ ਪੈ ਗਿਆ ਰਸਤੇ 'ਚ ਹੀ ਗੱਡੀ ਦੇ ਪਿੱਛੇ, ਤੇ ਅੱਗੇ ਮੋਟਰਸਾਈਕਲ ਲਾ ਕੇ ਉਹਨਾਂ ਨੇ ਭੋਲੇ ਦੇ ਗੋਲੀਆਂ ਮਾਰੀ ਜੀ।
ਕੌਣ ਬੰਦੇ ਸੀ ਜਿਹੜਾ ਗੋਲੀਆਂ ਮਾਰੀ?
ਸਤਵੀਰ ਸੀਗਾ ਜੀ।
ਤੇ ਸਤਵੀਰ ਕੌਣ ਹੈ?
ਸਤਵੀਰ ਪਹਿਲੇ ਵੀ ਭੋਲੇ ਨਾਲ ਲੱਗਦਾ ਜੀ ਇਹ। ਤੇ ਪਹਿਲੇ ਵੀ ਇਹਨੂੰ ਭੋਲੇ ਨਾਲ ਕਾਫੀ ਲੜਾਈ ਝਗੜਾ ਕੀਤਾ, ਪਹਿਲੇ ਵੀ ਇਹਨਾਂ ਨਾਲ ਕੇਸ ਚੱਲ ਰਿਹਾ ਜੀ।
ਤੇ ਕਿੰਨੇ ਦਾ ਟਾਈਮ ਸੀ?
ਇਹ ਸਵੇਰੇ ਹੈਗਾ ਸੀ ਕੋਈ 10:30, 11 ਵਜੇ ਦਾ ਟਾਈਮ ਸੀ।
ਕਿੰਨੀ ਗੋਲੀਆਂ ਚੱਲੀਆਂ ਤੇ ਕਿੱਥੇ ਕਿੱਥੇ?
ਚਾਰ ਪੰਜ ਗੋਲੀਆਂ ਮਾਰੀਆਂ, ਚਾਰ ਪੰਜ ਗੋਲੀਆਂ ਮਾਰੀਆਂ।
ਹੋਰ ਕਿਹਨੂੰ ਕਿਹਨੂੰ ਵੱਜੀ?
ਭੋਲੇ ਨੂੰ ਇਕੱਲੇ ਨੂੰ ਵੱਜੀ, ਲੱਤਾਂ 'ਚ ਗੋਲੀਆਂ ਵੱਜੀਆਂ ਜੀ।
ਹੁਣ ਕਰਾਇਆ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨਹੀਂ ਪਹੁੰਚੀ ਮੌਕੇ, ਅਸੀਂ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪੀਟਲ ਭੇਜਤਾ ਜੀ।
ਕਿੰਨੇ ਵਜੇ ਗੋਲੀ ਚਲਾਈ ਗਈ ਹੈ?
ਹਾਂਜੀ।
ਕਿੰਨੇ ਵਜੇ ਚਲਾਈ ਗਈ ਗੋਲੀ?
ਕੋਈ 11 ਕੁ ਵਜੇ ਦਾ ਟਾਈਮ ਸੀਗਾ ਜੀ।
ਤੇ ਕੋਈ ਸੀਸੀਟੀਵੀ ਵੀਡੀਓ ਹੈਗੀ ਸਾਹਮਣੇ ਆਈ?
ਸਾਰੇ ਕਢਾ ਲਾਂਗੇ, ਸੀਸੀਟੀਵੀ ਕੈਮਰਾ ਕਢਾ ਲਾਂਗੇ।
ਪੁਰਾਣੀ ਰੰਜਿਸ਼ ਦਾ ਹੀ ਮਾਮਲਾ ਸੀ ਕੋਈ?
ਪੁਰਾਣੀ ਰੰਜਿਸ਼ ਸੀਗੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਕਿ ਇਨਸਾਫ ਚਾਹੁੰਦੇ। ਉਹਨਾਂ ਨੇ ਆ ਕੇ ਸਿੱਧੀਆਂ ਗੋਲੀਆਂ ਮਾਰੀ ਜੀ ਭਾਈ ਤੇ। ਤੇ ਉਹਨਾਂ ਨੇ ਕੁਝ ਪੁੱਛਿਆ ਨਹੀਂ, ਕੁਝ ਗਿਣਿਆ ਨਹੀਂ, ਕੀ ਕੰਮ ਕੀ ਗੱਲ ਹੈਗੀ ਹੈ, ਕੀ ਗੱਲ ਨਹੀਂ ਹੈਗੀ ਜੀ। ਸਿੱਧੇ ਆਏ ਤੇ ਸਿੱਧੀ ਉਹਨਾਂ ਨੇ ਗੋਲੀਆਂ ਮਾਰਤੀਆਂ ਲੱਤਾਂ 'ਚ ਜੀ ਉਹਨਾਂ ਨੇ ਆ ਕੇ। ਤੇ ਉਹਨਾਂ ਨੇ ਚਾਰ ਪੰਜ ਗੋਲੀਆਂ ਮਾਰੀਆਂ, ਪੰਜ ਗੋਲੀਆਂ ਲੱਗੀਆਂ ਹੋਈਆਂ ਲੱਤਾਂ 'ਚ ਜੀ।
ਡੀਐਸਪੀ ਕੀ ਹੈ ਹੁਣ ਭਾਜੀ ਦੀ?
ਭਾਈ ਪੋਜੀਸ਼ਨ ਖਰਾਬ ਹੈ ਜੀ, ਤੇ ਹੁਣ ਪਤਾ ਨਹੀਂ ਦੇਖੋ ਅੱਗੇ ਕੀ ਹੁੰਦਾ ਜੀ।
ਠੀਕ।
ਉਹਨਾਂ ਦੇ ਸਾਰੇ ਬੰਦੇ ਨਾਲ ਹੀ।
ਹਾਂਜੀ, ਕੀ ਨਾਂ ਜੀ?
ਕੀ ਨਾਮ ਹੈ ਬਾਈ?
ਮੇਰਾ ਨਿਸ਼ੂ।
ਇਹ ਕਿਹੜੇ ਇਲਾਕੇ 'ਚ ਰਹਿੰਦੇ ਜੀ?
ਗੁਰੂ ਨਾਨਕਪੁਰੇ।
ਹਾਂ, ਕੀ ਗੱਲ ਹੋਈ ਸਰ?
ਗੱਲ ਇਹ ਹੋਈ ਕਿ ਮੈਂ ਆਨਿਆ ਗੱਡੀ ਲੈ ਕੇ ਆਪਣੀ ਭੈਣ ਨੂੰ ਲੈ ਕੇ, ਤੇ ਮੈਂ ਵੇਖਿਆ ਕਿ ਮੇਰੇ ਚਾਚਾ ਖਲੋਤੇ ਤੇ ਸਤਵੀਰ ਆਇਆ ਹੈ, ਦੋ ਜਣੇ ਆਏ ਸਤਵੀਰ, ਵਿੱਚੋਂ ਕੁਛ ਪੁੱਛਿਆ ਨਹੀਂ ਆ। ਮੈਂ ਆਪ ਵੇਖਿਆ, ਕੁਛ ਨਹੀਂ ਪੁੱਛਿਆ ਇਹਨਾਂ ਨੇ, ਕੱਢ ਕੇ ਚਾਰ ਫਾਇਰ ਸਿੱਧਾ ਉਹਨਾਂ ਪੱਟ ਤੇ ਮਾਰਤੇ ਆ। ਚਾਰ ਪੰਜ ਮਾਰੇ ਉਹਨਾਂ ਨੇ ਮੇਰੇ ਸਾਹਮਣੇ, ਤੇ ਉਹ ਬੜੀ ਸੀਰੀਅਸ ਹਾਲਤ ਚ ਹੈਗੇ ਆ ਇਸ ਟਾਈਮ।
ਪਿਛਲੇ ਸਾਲ ਵੀ ਮਾਰੇ ਨੇ ਗੋਲੀਆਂ।
ਪਿਛਲੇ ਸਾਲ ਵੀ ਇਹੀ ਗੱਲ ਹੋਈ, ਉਦੋਂ ਵੀ ਨਹੀਂ ਕੋਈ ਸੁਣਿਆ, ਐਤਕੀ ਵੀ ਇਹ ਗੱਲ ਹੋਈ ਆ। ਉਹ ਅੰਦਰ ਪਿਛਲੇ ਸਾਲ ਵੀ ਮਾਰੀਆਂ।
ਪਿਛਲੇ ਸਾਲ ਵੀ ਗੋਲੀਆਂ ਮਾਰੀਆਂ ਜੀ ਇਹਨਾਂ ਨੇ।
ਤੁਹਾਡੇ ਚਾਚੇ ਦਾ ਕੀ ਨਾਮ?
ਗੁਰਮੀਤ ਭੋਲਾ।
ਉਹ ਕੀ ਕੰਮ ਕਰਦੇ?
ਸਮਾਜ ਸੇਵਾ ਜੀ।
ਉਹਨਾਂ ਦਾ ਸਮਾਜ ਸੇਵਾ ਕਰਦੇ ਆ, ਉਹਨਾਂ ਦਾ ਜਿਮ ਵੀ ਹੈਗਾ ਆਪਣਾ, ਇਲੈਕਟ੍ਰੋਨਿਕ ਸ਼ੋਪ ਵੀ ਹੈਗੀ ਆ।
ਜਿਹੜੀ ਦੂਜੀ ਪਾਰਟੀ ਸਤਵੀਰ, ਉਹ ਕਹਿੰਦੇ ਸਰ ਉਹ ਵੀ ਜ਼ਖਮੀ ਸੀਰੀਅਸ ਹਾਲਤ 'ਚ ਹੈ।
ਸੀਰੀਅਸ ਹਾਲ ਉਹਨਾਂ ਦਾ ਨਹੀਂ ਪਤਾ, ਬਾਕੀ
ਵਜ੍ਹਾ ਕੀ ਸਮਝੋ, ਪੁਰਾਣੀ ਰੰਜਿਸ਼?
ਪੁਰਾਣੀ ਰੰਜਿਸ਼ ਹੈਗੀ।
ਪੁਰਾਣੀ ਰੰਜਿਸ਼ ਹੈਗੀ ਹੈ। ਕੋਈ ਗੱਲ ਕੋਈ ਵੀ ਨਹੀਂ ਹੋਈ, ਇਹਨਾਂ ਨੂੰ ਕੁਛ ਬੋਲਿਆ ਨਹੀਂ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਜੀ?
ਹਾਂਜੀ, ਆਈ ਹੈ। ਹਾਂਜੀ।
ਤੇ ਪੁਲਿਸ ਮੌਕੇ ਤੇ ਪੁੱਜੀ?
ਪੁਲਿਸ ਮਾਰਾ ਕੋਈ ਨਹੀਂ ਸਹਾਇਤਾ
ਪੁਲਿਸ ਨਹੀਂ ਪਹੁੰਚੀ, ਕੋਈ ਨਹੀਂ ਪਹੁੰਚੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਕਰਦੀ।
ਕਰਨੀ, ਹਾਂਜੀ, ਕੀਤੀ।
ਕੀ ਮੰਗ ਸਾਹਿਬ, ਮੰਗ ਕੀ ਕਰਦੇ?
ਮੰਗ ਇਹ ਹੈ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਜਿੰਨੇ ਚਾਰ ਪੰਜ ਨਾਲ ਹੈਗੇ ਆ ਜਿਹੜੇ ਬਿੱਕਾ ਹੋ ਗਿਆ, ਤਾਰ ਹੋ ਗਿਆ, ਸਤਵੀਰ ਹੋ ਗਿਆ, ਇਹਨਾਂ ਨੂੰ ਜੇਲ੍ਹ ਦਿੱਤੀ ਜਾਵੇ। ਆਹੀ ਸਾਡੀ ਮੰਗ ਹੈ ਕਿ ਸਾਡੇ ਕੋਈ ਮੰਗ ਨਹੀਂ ਹੈਗੀ ਤੇ ਗੁੰਡਾਗਰਦੀ ਬੰਦ ਹੋਈ ਜਾਵੇ ਮਹੱਲੇ 'ਚੋਂ।
ਪਿਛਲੀ ਵਾਰੀ ਉਹਨਾਂ ਨੇ ਗੋਲੀ ਚਲਾਈ ਜਿਹੜੀ।
ਇਹਨਾਂ ਨੇ ਬੜਾ ਤੰਗ ਕੀਤਾ ਸਾਨੂੰ, ਪਿਛਲੇ ਸਾਲ ਵੀ ਤੰਗ ਕੀਤਾ, ਐਤਕੀ ਫੇਰ ਸਾਨੂੰ ਤੰਗ ਕਰ ਰਹੇ ਆ, ਤੇ ਇਹਨਾਂ ਨੂੰ ਬੰਦ ਕੀਤਾ ਜਾਵੇ।
ਕਿੰਨੇ ਵਜੇ ਦਾ ਟਾਈਮ ਸੀ ਸਵੇਰੇ?
11 ਕੁ ਵਜੇ, 11 ਵਜੇ ਦਾ।
ਜਦੋਂ ਗੋਲੀਆਂ ਚੱਲੀਆਂ 11 ਵਜੇ ਨਾ, 11 ਕੁ ਵਜੇ।
ਠੀਕ ਹੈ।
ਜਗਰੂਪ ਸਿੰਘ।
ਕਿਹੜਾ ਇਲਾਕਾ ਜੀ?
ਢਪਈ ਰੋਡ ਪਿੰਡ ਝਬਾਲ।
ਹਾਂਜੀ, ਕੀ ਗੱਲ ਹੋਈ ਸਾਰੀ?
ਹਾਂਜੀ। ਮੇਰੇ ਬ੍ਰਦਰ ਆ, ਉਹ ਆਪਣੇ ਬੇਟੇ ਨੂੰ ਲੈਣ ਗਿਆ ਸਕੂਲੋਂ ਤੇ ਇਹਨਾਂ ਨਾਲ ਲਾਗ ਡਾਟ ਚੱਲਦੀ ਸੀ ਬੜੇ ਚਿਰ ਤੋਂ, ਤੇ ਇਹਨਾਂ ਅੱਜ ਉਹਨੂੰ ਖਿੱਚ ਕੇ ਤੇ ਅੰਦਰ ਲਾਟਰੀ ਸਟਾਲ ਦੇ ਦਾ ਜੂਏ ਦਾ ਕੰਮ ਆ, ਤੇ ਲਾਟਰੀ ਸਟਾਲ 'ਚ ਲੈ ਗਏ ਆ ਤੇ ਦਾਤਰ ਮਾਰ ਮਾਰ ਕੇ ਸਾਰਾ ਹੀ ਵੱਢ ਕੇ ਪਿਆ ਉਹਨੂੰ।
ਬ੍ਰਦਰ ਤੁਹਾਡੇ ਦਾ ਨਾਂ ਕੀ ਜੀ?
ਸਤਵੀਰ ਸਿੰਘ।
ਤੇ ਜਿਹੜਾ ਜਿਹਨਾਂ ਨਾਲ ਲੜਾਈ ਹੋਈ ਉਹਨਾਂ ਦਾ?
ਉਹ ਗੁਰਮੀਤ ਭੋਲਾ।
ਹਾਂਜੀ, ਕੀ ਹੁਣ ਕੀ ਦੱਸੋ ਪੂਰਾ ਕਾਰਨ ਕੀ, ਪੁਰਾਣੀ ਰੰਜਿਸ਼ ਸੀ ਕੋਈ ਜਾਂ ਕਿੰਨੀਆਂ ਕੁ ਸੱਟਾਂ ਲੱਗੀਆਂ?
ਹਾਂਜੀ। ਵਾਹਵਾ ਕਾਫੀ, ਉਹਦੀ ਲੱਤ ਵੀ ਵੱਢੀ ਗਈ, ਇੱਕ ਇੱਕ ਟੁੱਟ ਗਈ, ਇੱਕ ਵੱਢੀ ਗਈ ਆ।
ਹਾਂਜੀ।
ਵਾਹਵਾ ਹੋਰ ਸਿਰ 'ਚ ਵੀ ਡੂੰਘੀ ਸੱਟ ਆ ਉਹਦੇ।
ਹੋਰ ਵੀ
ਪੁਲਿਸ ਨੂੰ ਸ਼ਿਕਾਇਤ ਕੀਤੀ ਕੋਈ?
ਹਾਂਜੀ, ਕੀਤੀ ਆ ਜੀ।
ਪੁਲਿਸ ਕੀਤੀ, ਪੁਲਿਸ ਆਈ ਹੈ? ਹੋਰ ਵੀ ਕੋਈ ਲੋਕੀ ਜ਼ਖਮੀ ਆ ਕਿ ਇਕੱਲਾ ਕੋਈ ਹੈ?
ਹਾਂਜੀ, ਇਹ ਤਿੰਨ ਚਾਰ ਜਣੇ ਹੋਰ ਆ ਨਾਲ ਹੈਗੇ ਆ।
ਇਕੱਲਾ ਚਾਹੀਦਾ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹਾਂਜੀ, ਅਮਨਦੀਪ ਹਸਪਤਾਲ ਹੈ ਜੀ। ਇਹੋ ਇਨਸਾਫ ਦੀ ਮੰਗ ਹੀ ਕੀਤੀ ਹੈ ਜੀ।
ਠੀਕ ਹੈ।
ਹਾਂਜੀ।
ਨਾਮ ਹੈ, ਹੋਇਆ ਕੀ ਹੈ?
ਭਾਜੀ ਮੇਰਾ ਨਾਮ ਲਲਿਤ ਸ਼ਰਮਾ ਹੈ, ਠੀਕ ਹੈ ਜੀ। ਅਸੀਂ ਉੱਥੇ ਆਉਂਦੇ ਸੀ, ਠੀਕ ਹੈ, ਇਹ ਵੀ ਪੰਜੀ ਜਾਣੇ ਗਲ ਪੈ ਗਏ, ਠੀਕ ਹੈ।
ਕੌਣ ਪਏ ਨੇ? ਕੌਣ ਸੀਗੇ?
ਹਾਂਜੀ, ਜਿਹੜੇ ਗੁਰਮੀਤ ਭੋਲਾ ਹੈਗਾ, ਉੱਥੇ ਲਾਟਰੀ ਸਟਾਲ ਚਲਾਉਂਦਾ ਵਾ, ਠੀਕ ਹੈ, 2 ਨੰਬਰ ਤੇ ਕੰਮ ਕਰਦਾ ਉੱਥੇ, ਠੀਕ ਹੈ। ਬਹੁਤ ਜ਼ਿਆਦਾ ਅਸੀਂ ਉੱਥੇ ਮੁੰਡਾ ਚੁੱਕਣ ਗਏ, ਉੱਪਰੋਂ ਬੋਤਲਾਂ ਮਾਰਦੇ ਸੀ, ਠੀਕ ਹੈ, ਮੁੰਡਾ ਵੀ ਨਹੀਂ ਚੁੱਕਣ ਦਿੱਤਾ ਉਹਨਾਂ ਨੇ।
ਅਤੇ ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ, ਅਸੀਂ ਹਾਂਜੀ, ਬੋਤਲਾਂ ਮਾਰੀਆਂ ਉਹਨਾਂ ਨੇ ਉੱਪਰੋਂ, ਠੀਕ ਹੈ, ਤੇ ਅਸੀਂ ਉਹਨੂੰ ਚੁੱਕ ਕੇ ਮਾਂ ਲਿਆਂਦਾ।
ਤੁਹਾਡੇ ਵੀ ਹਮਲਾ ਕੀਤਾ?
ਹੁਣ ਪਹਿਲਾਂ ਨਾਪਰੀ ਲੈ ਕੇ ਆਏ, ਉਹਨਾਂ ਨੇ ਕਿਹਾ ਕਿ ਅਮਨਦੀਪ ਲੈ ਜਾਓ, ਅਸੀਂ ਅਮਨਦੀਪ ਲੈ ਆਏ।
ਪੁਲਿਸ ਮੌਕੇ ਤੇ ਪੁੱਜੀ?
ਪੁਲਿਸ ਨਹੀਂ ਪਹੁੰਚੀ ਮੌਕੇ ਤੇ।
ਪੁਲਿਸ ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ?
ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਹੈ ਜੀ।
ਨਹੀਂ, ਇਲਾਕਾ ਦੱਸ ਦਿਓ ਕਿਹੜਾ ਹੈ ਜਿੱਥੇ?
ਇਲਾਕਾ ਗੁਰੂ ਨਾਨਕਪੁਰਾ, 8 ਨੰਬਰ ਗਲੀ।
ਠੀਕ।
ਇਹ ਦੋ ਧਿਰਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ, ਮਤਲਬ ਗਨ ਸ਼ਾਟ ਹੋਇਆ ਵਾ, ਦੋ ਖੋਲ ਸਾਨੂੰ ਮਿਲੇ ਆ, ਗੋਲੀ ਚੱਲੀ ਆ। ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗੁਰਮੀਤ ਸਿੰਘ ਭੋਲਾ, ਜਿਹੜਾ ਜ਼ਖਮੀ ਹੋਇਆ ਵਾ, ਠੀਕ ਹੈ ਜੀ। ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇੰਜਰਡ ਹੋਇਆ ਵਾ। ਦੂਜੇ ਬੰਨੇ ਜਿਹੜਾ ਆ ਸਤਬੀਰ ਸਿੰਘ ਸੱਤਾ ਆ, ਜਿਨ੍ਹਾਂ ਦਾ ਕੋਈ ਮਤਲਬ ਦੂਸਰੇ ਵੈਪਨ ਜਿਹੜੇ ਹੁੰਦੇ ਆ, ਦਾਤਰ ਕਿਰਪਾਨ ਵਗੈਰਾ ਦੀ ਸੱਟ ਲੱਗੀ ਆ। ਦੋਨੋਂ ਹੀ ਹਸਪੀਟਲ ਨੇ। ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ। ਜਦੋਂ ਸਟੇਟਮੈਂਟ ਦੇਣਗੇ, ਦਰਜ ਹੋਏਗੀ, ਫੇਰ ਪਤਾ ਲੱਗੇਗਾ। ਇੱਕ ਟੀਮ ਸਾਡੀ ਉਧਰ ਗਈ ਹੋਈ ਆ, ਹਸਪੀਟਲ ਗਈ ਹੋਈ ਹੈ। ਅਸੀਂ ਇੱਥੇ ਮੌਕੇ ਤੇ ਖੜੇ ਆ। ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ, ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ। ਹਾਂਜੀ, ਦੋ ਖੋਲ ਮਿਲੇ ਆ।
ਜਿਨ੍ਹਾਂ ਨੇ ਬਾਈਕ ਵੀ ਜਿਹੜਾ
ਹਾਂਜੀ, ਹਾਂ, ਉਹ ਤਾਂ ਜੇ ਪਤਾ ਨਹੀਂ ਨਾ ਕਿਹਦਾ ਆ ਕਿਹਦਾ ਨਹੀਂ, ਆਪਾਂ ਇਹਨੂੰ ਬਰਾਮਦਗੀ ਨਹੀਂ ਕਹਿ ਸਕਦੇ। ਮਤਲਬ ਕਿ ਕੋਈ ਡਰਦਾ ਛੱਡ ਕੇ ਨੱਠ ਗਿਆ ਆ ਜਾਂ ਕੋਈ ਇਨਸੀਡੈਂਟ ਵਾਲੇ ਆ।
ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਫੜੇ ਗਏ?
ਨਹੀਂ, ਅਜੇ ਕੋਈ ਗੱਲ ਨਹੀਂ ਇਹੋ ਜੀ। ਮਤਲਬ ਅਜੇ ਤੇ ਇਹ ਨਹੀਂ ਪਤਾ ਵੀ ਗੋਲੀ ਕਿਹਨੇ ਚਲਾਈ ਆ। ਹਾਂਜੀ, ਸੀਸੀਟੀਵੀ ਚੱਲ ਰਿਹਾ ਵਾ, ਅਜੇ ਕੁਝ ਪਤਾ ਨਹੀਂ ਲੱਗਿਆ। ਹਾਂ, ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਤੱਕ?
ਪੁਲਿਸ ਜਦੋਂ ਕੰਪਲੇਂਟ ਮਿਲੇਗੀ, ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕਿਸੇ ਦੀ ਹੋਏਗੀ, ਉਹਦੇ ਮੁਤਾਬਕ ਜਿਹੜੇ ਅੰਗੇਸਟ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਅਰੈਸਟ ਕੀਤਾ ਜਾਏਗਾ, ਜੇਲ੍ਹ ਭੇਜਿਆ ਜਾਏਗਾ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।